ਦੀ ਖਾਣ ਪੀਣ ਦੀ ਖੁਰਾਕ ਦਾ ਧਿਆਨ ਨਹੀਂ, ਉਹ ਕਈ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ। ਮੈਂ ਸਮਝਦਾ ਇਹ ਮਨੁੱਖੀ ਅਧਿਕਾਰਾਂ ਦਾ ਘਾਣ ਆ, ਇਹ ਹਿਊਮਨ ਰਾਈਟ ਦੀ ਉਲੰਘਣਾ ਆ। ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਵਾਇਆ ਮੀਡੀਆ ਕਿ ਉਹਨਾਂ ਦਾ ਇਹ ਫਰਜ਼ ਬਣਦਾ ਉਹਨਾਂ ਨੇ ਵਕੀਲਾਂ ਨੂੰ ਮਿਲਣ ਦਿੱਤਾ ਜਾਵੇ, ਉਹਨਾਂ ਦੀ ਪੈਰਵਾਈ ਕਰਨ ਤੇ ਨਾਲੇ ਉਹਨਾਂ ਦੀ ਐਨਐਸਏ, ਉਹਨਾਂ ਨੇ ਕੋਈ ਇਦਾਂ ਦਾ ਅਪਰਾਧ ਨਹੀਂ ਕੀਤਾ ਕਿ ਐਨਐਸਏ ਲਾ ਕੇ ਡਿਬਰੂਗੜ੍ਹ ਭੇਜ ਦਿਓ। ਉਹਨਾਂ ਨੂੰ ਐਨਐਸਏ ਹਟਾ ਕੇ ਜੇ ਕੋਈ ਹੋਰ ਕਿਸੇ ਤਰ੍ਹਾਂ ਦਾ ਕੋਈ ਕੇਸ ਹੈਗਾ, ਉਹਦੀ ਇੱਥੇ ਕੋਰਟ ਦੇ ਵਿੱਚ ਸੁਣਵਾਈ ਕੀਤੀ ਜਾਵੇ, ਇੱਥੇ ਪੰਜਾਬ 'ਚ ਸ਼ਿਫਟ ਕੀਤਾ ਜਾਵੇ ਤੇ ਉਹਨਾਂ ਦੇ ਜਿਹੜੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ, ਉਹਨੂੰ ਬਿਲਕੁਲ ਜਿਹੜਾ ਹੈਗਾ ਉਹ ਹਟਾਇਆ ਜਾਵੇ। ਜੇ ਕੋਈ ਗੈਰ ਕਾਨੂੰਨੀ ਗੱਲ ਲੱਗਦੀ ਹੈ, ਕੋਈ ਇਸ ਤਰ੍ਹਾਂ ਦੀ ਗੱਲਬਾਤ, ਚਾਹੇ ਉਹ ਅਜਨਾਲਾ ਘਟਨਾ ਕਾਂਡ ਆ, ਥਾਣੇ ਵਾਲੀ ਘਟਨਾ ਜਾਂ ਕੋਈ ਹੋਰ ਆ, ਤਾਂ ਉਹਨੂੰ ਉਸ ਤਰੀਕੇ ਦੇ ਨਾਲ ਸਿੰਪਲ ਕੇਸ ਜਿਵੇਂ ਚੱਲਦੇ ਆ, ਉਸ ਤਰੀਕੇ ਦੇ ਨਾਲ ਉਹਦੀ ਜਿਹੜੀ ਹੈਗੀ ਆ ਕਾਨੂੰਨੀ ਕਾਰਵਾਈ, ਜਿਹੜੀ ਅਦਾਲਤੀ ਕਾਰਵਾਈ, ਉਹ ਹੋਣੀ ਚਾਹੀਦੀ ਹੈ। ਐਨਐਸਏ ਵਰਗੀਆਂ ਸਖਤ ਧਾਰਾਵਾਂ ਹਟਾ ਕੇ ਤੇ ਜਿਹੜਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਿ ਵਕੀਲਾਂ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ, ਵਕੀਲਾਂ ਨੂੰ ਮਿਲਣ ਦਿੱਤਾ ਜਾਵੇ, ਇਹਦੇ ਪਾਸੇ ਜਿਹੜਾ ਹੈਗਾ ਉਹ ਧਿਆਨ ਦੇਣਾ ਚਾਹੀਦਾ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ।